आजकल वो एक समुंदर खंगाल रहे हैं, सुना है कि ਮੇਰੀਆਂ ਕਮੀਆਂ निकाल रहे हैं। जिनके अपने किरदार ਲੀਰੋ ਲੀਰ हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ, ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ। ਕਿ ਜਦੋਂ ਮੈਂ ਜਿੱਧਰ ਵੀ ਜਾਣਾ, ਸਾਰਾ ਕੁਝ ਬਾਦਲ ਸਾਹਿਬ ਨੇ ਕਰਵਾਇਆ ਹੋਇਆ। ਜਿੱਧਰ ਵੀ ਮੈਂ ਦੇਖਦਾ, ਮੰਡੀਆਂ ਬਾਦਲ ਸਾਹਿਬ ਨੇ ਬਣਾਤੀਆਂ, ਆ ਜਿਹੜੀਆਂ ਸੜਕਾਂ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੀ ਸੋਚ ਹੈ। ਜਦੋਂ ਕੋਟਕਪੂਰੇ ਵਿੱਚ ਦੀ ਲੰਘਦਾ ਹੈ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਦੀਆਂ ਬਾਛੜਾਂ ਮਾਰੀਆਂ ਸੀ, ਗੋਲੀਆਂ ਚਲਾਈਆਂ ਸੀ, ਉਦੋਂ ਬਹਿਬਲ ਕਲਾਂ ਵਿੱਚ ਦੀ ਲੰਘਦਾ, ਉਦੋਂ ਅੱਖਾਂ ਮੀਚ ਜਾਂਦੇ, ਉਹ ਵੀ ਬਾਦਲ ਸਾਹਿਬ ਨੇ ਕਰਾਇਆ ਸੀ ਕੰਮ। ਜਿਹੜੇ ਕਹਿੰਦੇ ਸੀ ਨਾ, ਮੁੱਛਾਂ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ, ਸਾਡੇ ਕੋਲ ਕਾਗਜ਼ ਹੀ ਇਹੋ ਜਿਹੇ ਨੇ, ਇਹੋ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ ਬਈ, ਜੋ ਕਰਨਗੇ ਸੋ ਭਰਨਗੇ। ਕਬੀਰਾ ਤੇਰੀ ਝੋਪੜੀ ਗਲ ਕਟਿਅਨ ਕੇ ਪਾਸ, ਜੋ ਕਰੇਂਗੇ ਸੋ ਭਰੇਂਗੇ, ਤੂੰ ਕਿਉਂ ਪਿਆ ਉਦਾਸ। ਜੋ ਕਰਦੇ ਨੇ ਉਹ ਭਰਨਗੇ। ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ, ਤਰਨਤਾਰਨ ਦੀ, ਖੇਮਕਰਨ ਦੀ, ਪੱਟੀ ਦੀ, ਜੰਡਿਆਲੇ ਦੀ, ਬਾਬਾ ਬਕਾਲਾ, ਬਟਾਲਾ, ਅਜਨਾਲਾ, ਸਾਰੀਆਂ ਸੀਟਾਂ ਆਪਣੇ ਕੋਲੇ ਨੇ। ਤੇ ਜਰਨੈਲ ਕਿਹੜੇ ਕਾਹਦੇ ਕਦੋਂ ਬਣ ਗਏ? ਉਹ ਮਾਝੇ ਦੇ ਜਰਨੈਲ ਨਹੀਂ, ਮਾਝੇ ਦੀ ਮੈਲ ਸੀ, ਉਹ ਲਾਹਤੀ। ਬਾਜਵਾ ਫਿਰਦਾ। ਆਪਣੇ ਤਾਂ ਹੁਣ ਦੀਵਾਲੀ ਵੇਲੇ ਆਟੇ ਦੇ ਬਿਸਕੁਟ ਬਣਾਏ ਨਾ ਬੇਬੇ ਨੇ, ਪੀਪਾ ਜਿਹਾ ਭਰ ਕੇ ਲਿਆਉਂਦੇ ਹੁੰਦੇ ਆ, ਉਹ ਆਟੇ ਵਾਲੇ ਨਹੀਂ ਹੈਗੇ, ਸੋਨੇ ਦੇ ਬਿਸਕੁਟਾਂ ਤੋਂ ਕੰਮ ਸ਼ੁਰੂ ਕੀਤਾ ਸੀ ਪਹਿਲਾਂ ਰਾਵੀ ਦੇ ਪਰਲੇ ਪਾਸਿਓਂ। ਉਹ ਕਹੀ ਜਾਂਦਾ ਮੇਰੀ ਵਾਰੀ ਆ ਲੈਣ ਦੋ। ਜੋ ਜਿਹੜਾ ਜਿਹੜਾ ਸੁੱਕੇ ਹੋਏ ਦਰਖਤ ਤੋਂ ਟਾਹਣੀ ਲੈ ਕੇ ਤੁਸੀਂ ਕਿੱਥੋਂ ਸੁਰਜੀਤ ਕਰ ਲਓਗੇ? ਅਕਾਲੀ ਦਲ ਨੂੰ ਟਾਹਣੀ ਲੈ ਕੇ ਕਹਿੰਦੇ ਇੱਥੇ ਇੱਥੇ ਹਜੇ ਤੇ ਹਰੇ ਪੱਤੇ ਆਉਣਗੇ। ਲੈ ਦੱਸ, ਕਿੱਕਰਾਂ ਬੀਜ ਕੇ ਦਾਖਾਂ ਦੀ ਉਮੀਦ ਕਰਦੇ ਆ। ਮੈਂ ਇਹੋ ਜਿਹੀਆਂ ਗੱਲਾਂ ਦੱਸਦਾ ਨਹੀਂ ਵੀ ਚਲੋ ਯਾਰ ਪੁੰਨ ਦਾ ਕੰਮ ਹੈ, ਇਹਦਾ ਰੌਲਾ ਕਾਹਨੂੰ ਪਾਉਣਾ। ਪਰ ਹੁਣ ਜਦੋਂ ਐਂ ਬੋਲਣਗੇ ਫਿਰ ਮੈਂ ਦੱਸੂਗਾ। ਤਾਂ ਗਿਆਨੀ ਜੀ ਜਵਾਬ ਦੇ ਦੇਣ ਕੱਲ ਨੂੰ ਫਿਰ ਵੀ ਤੁਸੀਂ ਕਿਹਾ ਨਹੀਂ ਸੀ ਮੈਨੂੰ ਤਲਵੰਡੀ ਸਾਬੋ ਵੀ ਆਹ ਕਰ ਦਿਓ ਜੀ, ਇਹਨਾਂ ਨੇ ਤਾਂ ਕੀਤਾ ਨਹੀਂ, ਤੇ ਮੈਂ ਕਰਤਾ, ਤੇ ਤੂੰ ਹੁਣ ਤੁਸੀਂ ਕਹਿੰਦੇ ਹੋ ਕੰਮ ਨਹੀਂ ਕੀਤਾ ਕੋਈ। ਵੀਰੋ, ਗਿਆਰਾਂ ਨਵੰਬਰ ਨੂੰ ਵੋਟਾਂ ਪੈਣਗੀਆਂ। ਗਿਆਰਾਂ ਨਵੰਬਰ ਨੂੰ ਤੁਸੀਂ ਆਪਣੇ ਡੇਢ ਸਾਲ ਵਾਸਤੇ ਲਗਭਗ ਤਰਨ ਤਾਰਨ ਇਲਾਕੇ ਦੀ ਕਿਸਮਤ ਲਿਖਣੀ ਹੈ, ਕਿਉਂਕਿ ਜਿਹੜੇ ਵਿਰੋਧੀ ਪਾਰਟੀਆਂ ਵਾਲੇ ਨੇ ਕੂੜ ਪ੍ਰਚਾਰ ਵੀ ਕਰਨਗੇ, ਬੜਾ ਕੁਝ ਝੂਠਾ ਸੱਚਾ ਅਸਲੀ ਨਕਲੀ ਬੜਾ ਕੁਝ ਪੇਸ਼ ਕਰਨਗੇ। ਖਾਸ ਤੌਰ ਤੇ ਉਹ ਜਿਨ੍ਹਾਂ ਦੀਆਂ ਕੁਰਸੀਆਂ ਖੋਹ ਕੇ ਤੁਸੀਂ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਕੁਰਸੀਆਂ ਤੇ ਬਿਠਾਇਆ, ਉਹ ਬਹੁਤ ਤੜਫੀ ਜਾਂਦੇ ਨੇ।
ਕਿ ਕਦੋਂ ਇਹ ਸਾਨੂੰ ਕੁਰਸੀਆਂ ਵਾਪਸ ਮਿਲਣ। ਕੋਈ ਕਹਿੰਦਾ ਸੈਮੀ ਫਾਈਨਲ ਹੈ ਸਤਾਈ ਦਾ, ਕੋਈ ਕਹਿੰਦਾ ਕੁਆਟਰ ਫਾਈਨਲ ਹੈ। ਇਹ ਵੀਰੋ ਖੇਡ ਹੀ ਸਮਝਦੇ ਆ ਇਹ ਇਹ ਰਾਜਨੀਤੀ ਨੂੰ ਖੇਡ ਸਮਝਦੇ, ਖੇਡ। ਇਹ ਕੁਆਟਰ ਫਾਈਨਲ, ਸੈਮੀ ਫਾਈਨਲ, final ਇਹ ਖੇਡਾਂ 'ਚ ਹੁੰਦਾ ਹੁੰਦਾ, ਕਬੱਡੀ 'ਚ ਹੁੰਦਾ, ਹਾਕੀ 'ਚ ਹੁੰਦਾ, ਕ੍ਰਿਕਟ 'ਚ ਹੁੰਦਾ। ਪਰ ਰੋਜ਼ ਦੇਖਦੇ ਆ ਫਲਾਨੀ ਟੀਮ ਸੈਮੀ ਫਾਈਨਲ 'ਚ ਪਹੁੰਚ ਗਈ, ਫਲਾਨੀ। ਇਹ ਖੇਡਦੇ ਆ, ਤੁਹਾਡੇ ਨਾਲ ਖੇਡਦੇ ਆ ਇਹ, ਜਦ ਕਿ ਹੈਗਾ ਇਹ ਮਤਦਾਨ। ਮਤ ਅਕਲ, ਦਾਨ ਅਕਲ ਦਾ ਦਾਨ ਕਰਨਾ ਤੁਸੀਂ ਬਟਨ ਦੱਬ ਕੇ ਕਿ ਮੇਰੀ ਅਕਲ ਮੁਤਾਬਕ ਆਹ ਬੰਦਾ ਸਾਡੇ ਪਰਿਵਾਰ ਦਾ ਤੇ ਸਾਡੇ ਪੰਜਾਬ ਦਾ ਤੇ ਸਾਡੇ ਇਲਾਕੇ ਦਾ ਭਵਿੱਖ ਦਾ ਰਚੇਤਾ ਹੋਵੇ। ਇਹ ਮਤਦਾਨ ਕਹਿੰਦੇ ਇਹਨੂੰ। ਇਹ ਕਹਿੰਦੇ ਸੈਮੀਫਾਈਨਲ ਹੈ, ਇਹ ਕਹਿੰਦੇ ਤਾਂ ਹੁਣ ਫਾਈਨਲ ਹੈ ਹੁਣ। ਅੱਛਾ, ਸੈਮੀਫਾਈਨਲ ਹਾਰ ਕੇ ਫਿਰ ਕਹਿਣਗੇ ਨਹੀਂ ਮੈਂ ਤਾਂ ਨਹੀਂ ਕਿਹਾ ਸੀ ਸੈਮੀਫਾਈਨਲ, ਮੈਂ ਤਾਂ ਉਹੀ ਕਿਹਾ ਸੀ। ਮੁੱਕਰਨ 'ਚ ਵੀ ਬੜੇ ਮਾਹਰ ਹੈ। ਬੜੇ ਦੁੱਖ ਝੱਲਿਆ ਇਸ ਇਲਾਕੇ ਨੇ। ਮੈਂ ਉਦੋਂ ਛੋਟਾ ਹੁੰਦਾ ਸੀ, ਨਵੇਂ ਨਵੇਂ ਹਜੇ ਅਖਬਾਰ ਪੜ੍ਹਨ ਲੱਗੇ ਸੀ ਤਾਂ ਇਸ ਇਲਾਕੇ ਦੀਆਂ ਖਬਰਾਂ ਆਉਂਦੀਆਂ ਹੁੰਦੀਆਂ ਸੀ। ਇਹੋ ਜਿਹੇ ਵੀ ਘਰ ਨੇ ਜਿੱਥੇ ਇੱਕ ਦਿਨ 'ਚ ਦੋ ਦੋ ਲਾਸ਼ਾਂ ਉੱਠੀਆਂ ਨੇ, ਮੁੰਡਾ ਪੁਲਿਸ 'ਚ, ਦੂਜਾ ਭਾਈ ਲਹਿਰ 'ਚ। ਉਹਨਾਂ ਨੇ ਉਹ ਮਾਰਤਾ, ਉਹਨਾਂ ਨੇ ਉਹ ਮਾਰਤਾ, ਦੋ ਲਾਸ਼ਾਂ ਉੱਠੀਆਂ। ਮਾਂ ਦੇ ਤਾਂ ਦੋ ਪੁੱਤ ਉੱਠੇ। ਮਾਵਾਂ ਥੋੜੀ ਨਾ ਮਾਂ ਇੰਜੀਨੀਅਰ ਜੰਮਦੀ ਹੈ, ਨਾ ਮਾਂ ਲੀਡਰ ਜੰਮਦੀ ਹੈ, ਨਾ ਮਾਂ ਪੁਲਿਸ ਅਫਸਰ ਜੰਮਦੀ ਹੈ, ਨਾ ਮਾਂ ਕੋਈ ਮਿਲੀਟੈਂਟ ਜਾਂ ਅੱਤਵਾਦੀ ਜਾਂ ਕੋਈ ਬਦਮਾਸ਼ ਜਾਂ ਗੈਂਗਸਟਰ। ਮਾਂ ਨਹੀਂ ਜੰਮਦੀ, ਮਾਂ ਪੁੱਤ ਜੰਮਦੀ ਹੈ। ਇਹ ਬਣਾਉਂਦੇ ਆ, ਇਹ ਬਣਾਉਂਦੇ ਰਹੇ ਆ ਸਾਨੂੰ ਗੈਂਗਸਟਰ, ਇਹ ਬਣਾਉਂਦੇ ਰਹੇ ਆ ਸਾਨੂੰ ਬਾਗੀ, ਇਹ ਬਣਾਉਂਦੇ ਰਹੇ ਆ। ਇਹ ਆਪਦੇ ਵਾਸਤੇ ਵਰਤ ਕੇ ਮੁੜ ਕੇ ਛੱਡ ਦਿੰਦੇ ਸੀ। ਬਹੁਤ ਕੁਝ ਭੁਗਤ ਲਿਆ ਇਸ ਇਲਾਕੇ ਨੇ। ਘਰ ਘਰ ਪਰਚੇ ਨੇ, ਘਰ ਘਰ ਪਰਚੇ ਨੇ। ਆ ਹੁਣ ਕਿਤੇ ਸਾਹ ਆਇਆ ਵੀ ਸਾਢੇ ਤਿੰਨ ਸਾਲ ਤੋਂ ਕੋਈ ਪਰਚਾ ਨਜਾਇਜ਼ ਨਹੀਂ ਹੋਇਆ। ਨਹੀਂ ਤਾਂ ਅਕਾਲੀਆਂ ਦੀ ਸਰਕਾਰ ਆ ਗਈ, ਕਾਂਗਰਸੀ ਸਰਪੰਚ ਅੰਦਰ, ਕਾਂਗਰਸ ਦੀ ਸਰਕਾਰ ਆ ਗਈ, ਉਹ ਬਾਹਰ, ਅਕਾਲੀ ਵਾਲੇ ਅੰਦਰ। ਹੁਣ ਤਾਂ ਨਹੀਂ ਕੋਈ ਅੰਦਰ ਹੋਇਆ ਨਾ, ਹੁਣ ਤਾਂ ਨਹੀਂ ਹੋਇਆ ਨਾ ਕੋਈ? ਸੱਚ ਦੱਸ ਦਿਓ। ਅਸੀਂ ਪੁਲਿਸ ਨੂੰ ਕਿਹਾ ਹੋਇਆ ਕਿਹੜੇ ਕੰਮਾਂ 'ਚ ਪੈ ਗਏ ਯਾਰ ਤੁਸੀਂ, ਆਹੀ ਕੰਮਾਂ 'ਚ ਪੈ ਗਏ। ਪੁਲਿਸ ਖੁਸ਼ ਹੈ, ਕਹਿੰਦੇ ਸਾਨੂੰ ਕੋਈ ਫੋਨ ਨਹੀਂ ਆਉਂਦਾ ਜੀ ਹੁਣ ਵੀ ਇਹਨੂੰ ਚੱਕ ਕੇ ਅੰਦਰ ਕਰ ਦਿਓ, ਇਹਨੂੰ ਬਾਹਰ ਕਰ ਦਿਓ, ਆਹ ਆਪਣਾ ਬੰਦਾ, ਉਹਨਾਂ ਦਾ ਬੰਦਾ। ਆਹ ਕਾ ਚੱਕਰਾਂ 'ਚ ਪੈ ਗਏ। ਇਹ ਰਾਜਨੀਤੀਆਂ ਨੇ। ਕੋਈ ਬਿਜਲੀ ਦੀ ਗੱਲ ਕੀਤੀ ਕਿਸੇ ਨੇ? ਕਿਸੇ ਨੇ ਸੜਕਾਂ ਦੀ ਗੱਲ ਕੀਤੀ? ਕਿਸੇ ਨੇ ਸਕੂਲਾਂ ਦੀ ਗੱਲ ਕੀਤੀ? ਕਿਸੇ ਨੇ ਹਸਪਤਾਲਾਂ ਦੀ, ਕਾਲਜਾਂ ਦੀ, ਯੂਨੀਵਰਸਿਟੀਆਂ ਦੀ ਗੱਲ ਕੀਤੀ? ਨਾ। ਹੁਣ ਇੱਧਰ ਨੂੰ ਲੱਗ ਜਾਓ ਜੀ, ਹੁਣ ਇੱਧਰ ਨੂੰ ਲੱਗ ਜਾਓ ਜੀ। ਬੜੀ ਮੁਸ਼ਕਲ ਨਾਲ ਗੱਡੀ ਲੀਹ ਤੇ ਚੜ੍ਹੀ ਹੈ, ਟਾਈਮ ਤਾਂ ਲੱਗ ਗਿਆ।
ਪਚੱਤਰ ਸਾਲਾਂ ਤਾਣਾ ਬਾਣਾ ਉਲਝਿਆ ਹੋਇਆ, ਉਹਨੂੰ ਦੋ ਤਿੰਨ ਸਾਲਾਂ 'ਚ ਸੁਲਝਾਉਣਾ ਮੁਸ਼ਕਲ ਹੁੰਦਾ, ਪਰ ਜੇ ਕੋਸ਼ਿਸ਼ਾਂ ਕਰੀਏ, ਜੇ ਨੀਅਤ ਸੱਚੀ ਹੋਵੇ ਤਾਂ ਧੰਨੇ ਭਗਤ ਨੇ ਪੱਥਰ ਨੂੰ ਵੀ ਰੋਟੀ ਖਵਾਤੀ ਸੀ, ਨੀਅਤ ਸੱਚੀ ਸੀ ਉਹਦੀ। ਹੁਣ ਇਲਜ਼ਾਮ ਤੇ ਇਲਜ਼ਾਮ ਉਹ ਕਰ ਦਿਆਂਗੇ ਉਹ ਕਰ- ਮੈਂ ਹੈਰਾਨ ਆ ਇਹਨਾਂ ਬੰਦਿਆਂ ਤੋਂ। ਮਤਲਬ ਕਹਿੰਦਾ ਖੇਤਰੀ ਪਾਰਟੀ ਹੈ। ਸੁਖਬੀਰ ਬਾਦਲ ਜੀ ਕਹਿੰਦੇ ਆ ਕਿ ਜਦੋਂ ਮੈਂ ਜਿੱਧਰ ਵੀ ਜਾਣਾ ਸਾਰਾ ਕੁਝ ਬਾਦਲ ਸਾਹਿਬ ਨੇ ਕਰਵਾਇਆ ਹੋਇਆ, ਜਿੱਧਰ ਵੀ ਮੈਂ ਦੇਖਦਾ ਮੰਡੀਆਂ ਬਾਦਲ ਸਾਹਿਬ ਨੇ ਬਣਾਤੀਆਂ, ਆ ਜਿਹੜੀਆਂ ਸੜਕਾਂ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੀ ਸੋਚ ਹੈ, ਨਰੇਗਾ ਵਾਲੇ ਕੰਮ ਕਰੀ ਜਾਂਦੇ ਵੱਡੇ ਬਾਦਲ ਸਾਹਿਬ ਦੀ ਸੋਚ ਹੈ, ਆ ਜਿਹੜੀਆਂ ਫਸਲਾਂ ਖੜੀਆਂ ਨੇ ਝੋਨਾ ਸਭ ਬਾਦਲ ਸਾਹਿਬ ਦੀ ਸੋਚ ਹੈ। ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਉਦੋਂ ਨੀਂਦ ਆ ਜਾਂਦੀ ਹੈ, ਜਦੋਂ ਕੋਟਕਪੂਰੇ ਵਿੱਚ ਦੀ ਲੰਘਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਦੀਆਂ ਬਾਛੜਾਂ ਮਾਰੀਆਂ ਸੀ, ਗੋਲੀਆਂ ਚਲਾਈਆਂ ਸੀ, ਉਦੋਂ ਬਹਿਬਲ ਕਲਾਂ ਵਿੱਚ ਦੀ ਲੰਘਦਾ ਉਦੋਂ ਅੱਖਾਂ ਮੀਚ ਜਾਂਦੀਆਂ, ਉਹ ਵੀ ਬਾਦਲ ਸਾਹਿਬ ਨੇ ਕਰਾਇਆ ਸੀ ਕੰਮ। ਵੀਰੋ ਕੰਮਾਂ 'ਚ ਟਾਈਮ ਲੱਗ ਜਾਂਦਾ, ਕਾਨੂੰਨੀ ਕੰਮਾਂ 'ਚ ਤਾਂ ਬਾਹਲਾ ਟਾਈਮ ਲੱਗ ਜਾਂਦਾ। ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰੀਂ ਕਰਦੇ ਆ ਕੰਮ ਅਸੀਂ, ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ, ਪਰ ਜਿਹੜੇ ਕਹਿੰਦੇ ਸੀ ਨਾ ਮੁੱਛਾਂ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ, ਸਾਡੇ ਕੋਲ ਕਾਗਜ਼ ਹੀ ਇਹੋ ਜਿਹੇ ਨੇ, ਇਹੋ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ, ਉਹ ਵੀ ਤਾਂ ਹੈਗਾ, ਉਹ ਆਪ ਥੋੜੀ ਆਉਂਦਾ, ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ। ਇਹੋ ਜਿਹੀ ਉਹਨੇ ਅਫਸਰਾਂ ਅਫਸਰਾਂ ਨੂੰ ਸਮੱਤ ਬਖਸ਼ੀ, ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ। ਮੈਂ ਕਿਹਾ ਪੁੰਨ ਹੀ ਖੱਟ ਲਓਗੇ ਓਏ, ਦੁਨੀਆ ਯਾਦ ਕਰੂਗੀ, ਕੰਮ ਕਰ ਦੋ, ਕੰਮ ਉਹਨੇ ਕੀਤਾ ਹੋਇਆ। ਤੇ ਜਦੋਂ ਕਾਗਜ਼ ਇੱਥੇ ਆ ਗਏ, ਜਾਏ ਉਹ ਨਾਭੇ, ਹੁਣ ਉਹ ਬੈਠੇ ਨੇ ਬਈ ਜੋ ਕਰਨਗੇ ਸੋ ਭਰਨਗੇ। ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰੇਂਗੇ ਸੋ ਭਰੇਂਗੇ, ਤੂੰ ਕਿਉਂ ਪਿਆ ਉਦਾਸ। ਜੋ ਕਰਦੇ ਨੇ ਉਹ ਭਰਨਗੇ, ਵਾਰੀ ਇਹਨਾਂ ਦੀ ਵੀ ਆਊਗੀ। ਕਾਗਜ਼ ਕਿਉਂਕਿ ਇਹਨਾਂ ਦੀਆਂ ਆਪਦੀਆਂ ਸਰਕਾਰਾਂ ਸੀ ਉਦੋਂ, ਕਾਗਜ਼ ਹੀ ਇੰਨੇ ਖਰਾਬ ਕਰ ਗਏ ਵੀ ਥੋੜਾ ਜਿਹਾ ਟਾਈਮ ਲੱਗ ਜੂ। ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਭਗਵੰਤ ਮਾਨਾ, ਇਹ ਰਾਜ ਭਾਗ ਪ੍ਰਮਾਤਮਾ ਕਿਤੇ ਰੋਜ਼ ਦਿੰਦਾ, ਪਰ ਬੁਲਬੁਲਾ ਜਿਹੜਾ ਹੁੰਦਾ ਨਾ, ਪਾਣੀ ਦਾ ਬੁਲਬੁਲਾ, ਉਹ ਭਾਵੇਂ ਦੋ ਪਲ ਦੀ ਜ਼ਿੰਦਗੀ ਜਿਉਂਦਾ ਪਰ ਜਿਉਂਦਾ ਸਮੁੰਦਰ ਤੋਂ ਉੱਚਾ ਹੋ ਕੇ ਆਓ। ਮੈਨੂੰ ਕੋਈ ਇਹ ਫਿਕਰ ਨਹੀਂ ਰਾਜ ਭਾਗ ਰਹੂਗਾ ਜਾਂ ਵੋਟਾਂ ਵਾਸਤੇ ਮੈਨੂੰ ਆਹ ਕਰਨਾ ਪਊ ਉਹ ਕਰਨਾ। ਮੈਂ ਕਹਿੰਦਾ ਲੋਕ ਇੰਨੇ ਕੁ ਨੂੰ ਯਾਦ ਕਰਦੇ ਰਹਿਣ। ਆਦਮੀ ਬੜਾ ਸਾਲੋਂ ਸੇ ਨਹੀਂ, ਆਦਮੀ ਬੜਾ ਖਿਆਲੋਂ ਸੇ ਹੋਤਾ ਹੈ। ਭਗਤ ਸਿੰਘ ਤੇਈ ਸਾਲ ਦੀ ਉਮਰ 'ਚ ਸ਼ਹੀਦ ਹੋ ਗਿਆ ਤੇ ਅੱਜ ਵੀ ਤੇਈ ਸਾਲ ਦਾ, ਆਉਣ ਵਾਲੇ ਹਜ਼ਾਰ ਸਾਲ ਬਾਅਦ ਵੀ ਆਪਣੀਆਂ ਕਈ ਪੀੜ੍ਹੀਆਂ ਲੰਘ ਜਾਣਗੀਆਂ, ਉਹ ਤੇਈ ਸਾਲ ਦੀ ਰਹੂਗਾ।
ਸੋ ਇਸ ਕਰਕੇ ਇਹਨਾਂ ਨੂੰ ਦੱਸ ਦਿਓ ਕਿ ਭਾਈ ਅਸੀਂ ਤੁਹਾਡੀਆਂ ਗੱਲਾਂ 'ਚ ਹੁਣ ਆਉਣਾ ਨਹੀਂ। ਇਹਨਾਂ ਨੂੰ ਇਹ ਹੈ ਕਿ ਲੋਕਾਂ ਦੀ ਮੈਮਰੀ ਬਹੁਤ ਘੱਟ ਹੈ, ਯਾਦਦਾਸ਼ਤ ਕਮਜ਼ੋਰ ਹੈ, ਲੋਕ ਭੁੱਲ ਜਾਂਦੇ ਆ। ਐ ਕਿਵੇਂ ਭੁੱਲ ਜਾਂਦੇ ਲੋਕ? ਮਾਵਾਂ ਭੁੱਲ ਜਾਣਗੀਆਂ ਆਪਦੇ ਪੁੱਤਾਂ ਦੇ ਕੀਰਨੇ ਬੈਣ ਭੁੱਲ ਜਾਣਗੀਆਂ? ਭੁੱਲ ਜਾਓਗੇ ਤੁਸੀਂ ਗੁਰੂ ਸਾਹਿਬ ਦੀ ਬੇਅਦਬੀ ਨੂੰ? ਇਹ ਲੁੱਟ ਕੇ ਖਾ ਗਏ ਸਾਰੇ ਪੰਜਾਬ ਨੂੰ, ਹਜੇ ਨਹੀਂ ਢਿੱਡ ਭਰੇ। ਤਿੰਨ ਐਮਐਲਏ ਆ ਹੁਣ, ਤਿੰਨ ਚੋਂ ਇੱਕ ਦੂਜੇ ਪਾਸੇ ਹੋ ਗਿਆ, ਦੋ ਰਹਿ ਗਏ। ਦੋ ਚੋਂ ਇੱਕ ਇੱਧਰਲੇ ਪਾਸੇ ਆਪਣੇ ਵਾਲੇ ਪਾਸੇ ਆ ਗਿਆ, ਇੱਕ ਰਹਿ ਗਈ ਬੀਬਾ ਮਜੀਠੇ ਵਾਲੀ, ਉਹ ਨਹੀਂ ਆਉਂਦੀ ਵਿਧਾਨ ਸਭਾ 'ਚ, ਉਹ ਪਹਾੜ ਮੰਗੀ ਜਾਂਦੀ ਹੈ ਮੈਥੋਂ। ਮੈਂ ਕਿੱਥੋਂ ਪਹਾੜ ਦੇਵਾਂ ਬਈ, ਮੈਨੂੰ ਪਹਾੜ ਦਿਓ ਕਹਿੰਦੀ, ਸਾਰੇ ਜਿਹੜੇ ਤੁਸੀਂ ਮੇਰੇ ਨਾਲ ਆਏ ਨੇ ਮੈਨੂੰ ਦਿਓ। ਆਪਣੇ ਕੋਈ ਬਿਜਲੀ ਦੀ ਚੋਰੀ 'ਚ ਬੰਦਾ ਪੰਜ ਦਿਨ ਵਾਸਤੇ ਜੇਲ੍ਹ ਚਲੇ ਜਾਵੇ, ਆਪਣੇ ਪਰ ਘਰੇ ਰੋਟੀ ਨਹੀਂ ਪੱਕਦੀ, ਉਹ ਹੱਸਦੇ ਫਿਰਦੇ ਨੇ ਯਾਰ, ਫਰਕ ਹੀ ਨਹੀਂ ਪੈਂਦਾ ਇਹਨਾਂ ਨੂੰ। ਹੌਲੀ ਹੌਲੀ ਪੈਣ ਲੱਗੂਗਾ। ਇਹਨਾਂ ਨੂੰ ਇਹ ਸੀ ਨਾ ਸਾਰਾ ਕੁਝ ਸਾਡੀ ਮੁੱਠੀ 'ਚ ਹੈ, ਐ ਨਹੀਂ ਹੁੰਦਾ, ਕਾਨੂੰਨ ਵੀ ਹੁੰਦਾ ਕੋਈ। ਸੋ ਇਸ ਕਰਕੇ ਮਾਝੇ ਵਾਲਿਓ, ਉਹ ਜਿਹੜੇ ਮਾਝੇ ਦੇ ਜਰਨੈਲ ਕਹਾਉਂਦੇ ਸੀ ਨਾ, ਤੁਹਾਡੇ ਸਿਰ ਤੇ ਕਹਾਉਂਦੇ ਸੀ ਉਹ, ਤੁਸੀਂ ਬਣਾਏ ਸੀ ਜਰਨੈਲ ਉਹ। ਜਦੋਂ ਵੋਟਾਂ ਪਈਆਂ ਉਹ ਤਾਂ ਜਿੱਤੇ ਨਹੀਂ। ਅੰਮ੍ਰਿਤਸਰ ਦੀਆਂ ਸਾਰੀਆਂ ਸੀਟਾਂ, ਤਰਨਤਾਰਨ ਦੀ, ਖੇਮਕਰਨ ਦੀ, ਪੱਟੀ ਦੀ, ਜੰਡਿਆਲੇ ਦੀ, ਬਾਬਾ ਬਕਾਲਾ, ਬਟਾਲਾ, ਅਜਨਾਲਾ, ਸਾਰੀਆਂ ਸੀਟਾਂ ਆਪਣੇ ਕੋਲੇ ਨੇ। ਤੇ ਜਰਨੈਲ ਕਿਹੜੇ ਕਾਹਦੇ ਕਦੋਂ ਬਣ ਗਏ? ਉਹ ਮਾਝੇ ਦੇ ਜਰਨੈਲ ਨਹੀਂ, ਮਾਝੇ ਦੀ ਮੈਲ ਸੀ ਉਹ ਲਾਤੀ। ਜਦੋਂ ਗੰਨਾ ਪੀੜਦੇ, ਅੱਜ ਕੱਲ ਗੰਨੇ ਦਾ ਮੌਸਮ ਹੈ ਨਾ, ਜਦੋਂ ਚਾਹਣੀ ਦੇ ਵਿੱਚ ਰਸ ਆ ਜਾਂਦਾ, ਥੋੜੇ ਚਿਰ ਬਾਅਦ ਮੈਲ ਵੀ ਆ ਜਾਂਦੀ ਹੈ। ਥੋੜਾ ਸੇਕ ਲੱਗਣ ਤੋਂ ਬਾਅਦ ਮੈਲ ਆਉਂਦੀ ਹੈ ਉੱਤੇ, ਫਿਰ ਉਹ ਜਿਹੜਾ ਪਕਾਵਾ ਹੁੰਦਾ ਉਹ ਮੈਲ ਲਾਹ ਕੇ ਪਰਾਂ ਧਰ ਦਿੰਦਾ, ਗੁੜ ਨਿਕਲਿਆ ਹੁੰਦਾ, ਸ਼ੱਕਰ ਨਿਕਲਿਆ ਹੁੰਦੀ ਹੈ। ਹਾਂ, ਥੋੜਾ ਜਿਹਾ ਸੇਕ ਲੱਗਿਆ ਤਾਂ ਮੈਲ ਦਾ ਪਤਾ ਲੱਗਿਆ, ਨਹੀਂ ਤਾਂ ਜਰਨੈਲ ਸੀ। ਸਭ ਫੋਕੇ ਨੇ ਇਹ। ਇਹ ਅੱਜ ਤੋਂ ਨਹੀਂ, ਇਹਨਾਂ ਦੇ ਖੂਨ ਚ ਗਦਾਰੀ ਅੰਗਰੇਜ਼ਾਂ ਵੇਲੇ ਤੋਂ ਹੈ। ਜਨਰਲ ਡਾਇਰ ਨੂੰ ਡਿਨਰ ਕਰਾਇਆ ਸੀ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ, ਜਿੱਦੇ ਉਹਨੇ ਕਾਰਨਾਮਾ ਕੀਤਾ ਇਹ ਜਲਿਆਂ ਵਾਲੇ ਬਾਗ ਵਾਲਾ, ਆਥਣੇ ਸ਼ਾਮ ਨੂੰ ਜਾ ਕੇ ਰੋਟੀ ਉਹਨਾਂ ਦੇ ਘਰੇ ਖਾਧੀ ਸੀ। ਬਾਅਦ ਦੇ ਵਿੱਚ ਜਨਰਲ ਡਾਇਰ ਨੂੰ ਦਰਬਾਰ ਸਾਹਿਬ 'ਚ ਸਰੋਪਾ ਦਵਾਇਆ ਸੀ। ਸਰੋਪਾ ਕਿਹਨੇ ਦਿੱਤਾ ਸੀ? ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਜਨਰਲ ਡਾਇਰ ਨੂੰ ਮਾਫ ਕਰਤਾ ਸੀ, ਕਹਿੰਦੇ ਤੇਰੇ ਡਿਊਟੀ ਸੀ ਤੇ ਤੈਂ ਜਾਣ ਕੇ ਨਹੀਂ ਕੀਤਾ। ਤੇ ਸਰੋਪਾ ਦੇਣ ਵਾਲਾ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਤੇ ਜਥੇਦਾਰ ਅਰੂੜ ਸਿੰਘ ਕੌਣ ਹੈ? ਸਿਮਰਨਜੀਤ ਸਿੰਘ ਮਾਨ ਦਾ ਸਕਾ ਨਾਨਾ। ਮੇਰੇ ਕੋਲ ਚਿੱਠੇ ਪਏ ਨੇ ਇਹਨਾਂ ਦੇ, ਇਹ ਬੋਲਣਗੇ।
ਇਹ ਪਹਿਲੇ ਦਿਨੋਂ ਗੱਦਾਰ ਰਹੇ ਆ। ਇਹ ਪਹਿਲੇ ਦਿਨੋਂ ਪਹਿਲਾਂ ਦੂਜੀਆਂ ਗੋਲੀਆਂ ਚਲਾਉਣ ਵਾਲਿਆਂ ਦੇ ਨਾਲ ਸੀ, ਬਾਅਦ ਚਿੱਟੇ ਦੀਆਂ ਗੋਲੀਆਂ ਵਾਲਿਆਂ ਦੇ ਨਾਲ ਹੋ ਗਏ। ਸੋ ਇਸ ਕਰਕੇ ਐਸੇ ਜਨਮ 'ਚ ਹੀ ਬਚਾਅ ਹੋ ਗਿਆ। ਇਹ ਬਸ ਪ੍ਰਮਾਤਮਾ ਦਾ ਧੰਨਵਾਦ ਕਰਿਆ ਕਰੋ। ਮੈਂ ਤਾਂ ਅੱਜ ਵੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਮੱਥਾ ਟੇਕ ਕੇ ਆਇਆ ਵੀ ਪ੍ਰਮਾਤਮਾ ਸਮੱਤ ਬਖਸ਼ੀ, ਬਲ ਬਖਸ਼ੀ, ਜੇ ਕਿਤੇ ਥੋੜਾ ਬਹੁਤ ਕਿਤੇ ਗਲਤ ਗੁਲਤ ਚੱਲਣ ਲੱਗੇ ਆਪ ਰੋਕ ਲਈ, ਹੱਥ ਦੇ ਕੇ ਰੋਕ ਲਈ, ਇਹਨਾਂ ਤੋਂ ਖਹਿੜਾ ਛਡਾਈਏ। ਹਜੇ ਵੀ ਫਿਰਦੇ ਕਾਗਜ਼ ਭਰਦੇ, ਮੈਂ ਸਮਝ ਨਹੀਂ ਆਉਂਦੀ ਯਾਰ ਕਾਗਜ਼ ਕਿਵੇਂ ਭਰਦੇ ਨੇ, ਕਿਹੜੇ ਹੱਥਾਂ ਨਾਲ ਭਰ ਦਿੰਦੇ ਨੇ, ਇਹਨਾਂ ਦੇ ਹੱਥ ਕਿਉਂ ਨਹੀਂ ਕੰਮਦੇ, ਐ ਲਿਖਣ ਵੇਲੇ ਹੱਥ ਕਿਉਂ ਨਹੀਂ ਕੰਮਦੇ ਇਹਨਾਂ ਦੇ। ਉਹ ਬਾਜਵਾ ਫਿਰਦਾ, ਮੈਂ ਕੱਲੇ ਕੱਲੇ ਦਾ ਅੱਜ ਬਾਈ ਨੇਮ ਸਾਹਿਬ ਕਰੂੰ। ਬਾਜਵਾ ਫਿਰਦਾ। ਆਪਣੇ ਤਾਂ ਹੁਣ ਦੀਵਾਲੀ ਵੇਲੇ ਆਟੇ ਦੇ ਬਿਸਕੁਟ ਬਣਾਏ ਨਾ ਬੇਬੇ ਨੇ, ਪੀਪਾ ਜਿਹਾ ਭਰ ਕੇ ਲਿਆਉਂਦੇ ਹੁੰਦੇ ਆ, ਉਹ ਆਟੇ ਵਾਲੇ ਨਹੀਂ ਹੈਗੇ, ਸੋਨੇ ਦੇ ਬਿਸਕੁਟਾਂ ਤੋਂ ਕੰਮ ਸ਼ੁਰੂ ਕੀਤਾ ਸੀ ਪਹਿਲਾਂ, ਰਾਵੀ ਦੇ ਪਰਲੇ ਪਾਸਿਓਂ ਸੋਨੇ ਦੇ ਬਿਸਕੁਟ ਇੱਧਰ ਨੂੰ ਆਉਂਦੇ ਹੁੰਦੇ ਸੀ, ਉੱਥੋਂ ਕੰਮ ਸ਼ੁਰੂ ਕੀਤੇ ਹੋਏ ਨੇ। ਐਵੇਂ ਨਹੀਂ ਕਰੋੜ ਕਰੋੜ ਦੋ ਦੋ ਕਰੋੜ ਦੀਆਂ ਗੱਡੀਆਂ ਆਉਂਦੀਆਂ। ਉਹ ਕਹੀ ਜਾਂਦਾ ਮੇਰੀ ਵਾਰੀ ਆ ਲੈਣ ਦੋ। ਉਹੀ ਬੰਦਾ ਜਿਹੜਾ ਪਹਿਲਾਂ ਭਾਸ਼ਣਾਂ ਦੇ ਵਿੱਚ ਕਹਿੰਦਾ ਰਿਹਾ ਕਿ ਇਹਨਾਂ ਦੇ ਗਲ 'ਚ ਰੱਸਾ ਪਾ ਕੇ ਤਰਨ ਤਾਰਨ ਵਾਲੇ ਸੀਆਈਏ ਸਟਾਫ 'ਚ ਖਿੱਚ ਕੇ ਤੂੰ ਘੜੀਸ ਕੇ ਲੈ ਕੇ ਜਾਵਾਂਗੇ, ਤੇ ਜਦੋਂ ਅਸੀਂ ਫੜ ਲਿਆ ਉਹੀ ਬੰਦਾ ਬਾਅਦ 'ਚ ਕਹਿੰਦਾ ਤਾਂ ਲੋਕਤੰਤਰ ਦੀ ਹੱਤਿਆ, ਇਹਨੂੰ ਐ ਫੜਨਾ ਨਹੀਂ ਚਾਹੀਦਾ ਸੀ, ਇਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਚਲੋ ਇਹੀ ਮਨੁੱਖ ਰਹਿ ਗਿਆ, ਅਸੀਂ ਤਾਂ ਡੰਗਰ ਹੀ ਆ ਫਿਰ। ਸੋ ਇਹ ਸੋਚ ਲਿਓ। ਆ ਜਿਹੜੇ ਹੁਣ ਬੋਲੀ ਜਾਂਦੇ ਆ ਮੇਰੇ ਵਿਰੁੱਧ, ਉਹ ਕਿਹੜੇ ਆ? ਉਹ ਜਿਹੜੇ ਅੱਡ ਹੋਏ ਇਹਨਾਂ ਤੋਂ, ਉਹਨਾਂ ਦਾ ਨਾਂ ਨਹੀਂ ਰੱਖਿਆ ਉਹਨਾਂ ਨੇ ਹਜੇ ਨਾ, ਜਿਹੜੇ ਅੱਡ ਹੋਏ ਇਹਨਾਂ ਤੋਂ, ਅਕਾਲੀ ਦਲ ਤੋਂ, ਅਯਾਲੀ ਹੋਰੀ, ਉਹਦਾ ਨਾਂ ਨਹੀਂ ਹਜੇ ਰੱਖਿਆ ਇਹਨਾਂ ਨੇ, ਪਤਾ ਨਹੀਂ ਪੰਜ ਮੈਂਬਰੀ, ਪਤਾ ਨਹੀਂ ਕੀ ਕਹਿੰਦੇ ਨੇ, ਪਤਾ ਨਹੀਂ ਮੁੜ ਸੁਰਜੀਤ, ਪਤਾ ਨਹੀਂ ਕਿਹੜਾ, ਹਨਾ। ਦੱਸੋ ਜੋ ਜਿਹੜੇ ਜਿਹੜਾ ਸੁੱਕੇ ਹੋਏ ਦਰਖਤ ਤੋਂ ਟਾਹਣੀ ਲੈ ਕੇ ਤੁਸੀਂ ਕਿੱਥੋਂ ਸੁਰਜੀਤ ਕਰ ਲਓਗੇ? ਅਕਾਲੀ ਦਲ ਨੂੰ ਟਾਹਣੀ ਲੈ ਕੇ ਕਹਿੰਦੇ ਇੱਥੇ ਇੱਥੇ ਹਜੇ ਤੇ ਹਰੇ ਪੱਤੇ ਆਉਣਗੇ, ਲੈ ਦੱਸ, ਕਿੱਕਰਾਂ ਬੀਜ ਕੇ ਦਾਖਾਂ ਦੀ ਉਮੀਦ ਕਰਦੇ ਆ। ਉਹਨਾਂ ਦੇ ਪ੍ਰਧਾਨ ਜੀ ਬੋਲੀ ਜਾਂਦੇ, ਜਥੇਦਾਰ ਸਾਹਿਬ ਰਹੇ ਆ ਸਾਡੇ ਉਹ, ਹੁਣ ਉਹ ਰਾਜਨੀਤੀ ਚ ਆ ਗਏ। ਉਹ ਬੋਲੀ ਜਾਂਦੇ ਸੀ ਪਰਸੋਂ ਚੌਥੇ, ਕਹਿੰਦੇ ਕੋਈ ਕੰਮ ਨਹੀਂ ਕੀਤਾ। ਜਥੇਦਾਰ ਸਾਹਿਬ ਨੂੰ ਮੈਂ ਯਾਦ ਕਰਾਉਣਾ ਚਾਹੁੰਦਾ, ਜਦੋਂ ਤਲਵੰਡੀ ਸਾਬੋ ਸੀਗੇ ਤੁਸੀਂ, ਜਥੇਦਾਰ। ਤਾਂ ਇਹਨਾਂ ਨੇ ਮੈਨੂੰ ਕਿਹਾ, ਮੈਂ ਉਦੋਂ ਮੱਥਾ ਟੇਕਣ ਗਿਆ, ਕਹਿੰਦੇ ਜੀ ਮਾਨ ਸਾਹਿਬ ਇੱਕ ਕੰਮ ਕਰ ਦਿਓ, ਜਿਹੜੀਆਂ ਪਾਲਕੀ ਸਾਹਿਬ ਵਾਲੀਆਂ ਬੱਸਾਂ ਨੇ, ਜਿਹ 'ਚ ਗੁਰੂ ਸਾਹਿਬ ਦੀ ਆਪਾਂ ਸਵਾਰੀ ਲੈ ਕੇ ਜਾਂਦੇ ਆ, ਘਰੇ ਲੈ ਕੇ ਜਾਂਦੇ ਆ, ਅਖੰਡ ਪਾਠ ਸਾਹਿਬ ਕਰਾਉਣਾ ਹੋਵੇ ਜਾਂ ਕਿਤੇ ਲੈ ਕੇ ਜਾਂਦੇ ਆ, ਕਹਿੰਦੇ ਜੀ ਇਹਨਾਂ ਦਾ ਟੈਕਸ ਮਾਫ ਕਰ ਦਿਓ, ਇਹਨਾਂ ਤੇ ਟੈਕਸ ਲੱਗਦਾ ਹੈ। ਮੈਂ ਕਿਹਾ ਜੀ ਇਦੋਂ ਪਹਿਲਾਂ ਕੀਤਾ ਨਹੀਂ ਇਹਨਾਂ ਨੇ? ਕਹਿੰਦੇ ਨਾ ਜੀ। ਮੈਂ ਕਿਹਾ ਜੀ ਮੈਂ ਮੈਂ ਅਫਸਰ ਬੁਲਾਏ, ਮੈਂ ਕਿਹਾ ਵੀ ਇਹ ਟੈਕਸ ਕਿਉਂ ਲਾਉਂਦੇ ਹੋ ਤੁਸੀਂ ਗੁਰੂ ਸਾਹਿਬ ਦੀ ਸਵਾਰੀ ਜਿਹੜੀ ਬੱਸ ਜਾਂਦੀ ਹੈ? ਕਹਿੰਦੇ ਤਾਂ ਕਿ ਜੀ ਉਹਨੂੰ ਕਮਰਸ਼ੀਅਲ ਨਾ ਵਰਤ ਲੈਣ ਬਾਅਦ ਚ। ਉਹ ਮੈਂ ਕਿਹਾ ਗੱਲ ਸੁਣੋ, ਜਿੱਥੋਂ ਦੀ ਗੁਰੂ ਲੰਘ ਜਾਂਦੇ ਸਾਡੇ, ਅਸੀਂ ਤਾਂ ਉੱਥੇ ਜਲ ਛਿੜਕਦੇ ਹਾਂ। ਅਸੀਂ ਤਾਂ ਜਿਹੜੇ ਕਮਰੇ 'ਚ ਗੁਰੂ ਸਾਹਿਬ ਦਾ ਪ੍ਰਕਾਸ਼ ਹੋਵੇ, ਭਾਵੇਂ ਗੁਰੂ ਸਾਹਿਬ ਨੂੰ ਅਸੀਂ ਸੁੱਖ ਆਸਣ 'ਚ ਲੈ ਜਾਂਦੇ ਹਾਂ ਜਾਂ ਗੁਰਦੁਆਰਾ ਸਾਹਿਬ ਚਲੇ ਜਾਂਦੇ, ਪਰ ਅਸੀਂ ਤਾਂ ਉਸ ਕਮਰੇ ਨੂੰ ਕਈ ਮਹੀਨਿਆਂ ਤੱਕ ਧੂਫ ਦਿੰਦੇ ਰਹਿੰਦੇ ਹਾਂ, ਨਿਰਮਲ ਕਰਦੇ ਰਹਿੰਦੇ ਹਾਂ। ਓਏ ਉਹ ਬੱਸ 'ਚ ਕੌਣ ਬੈਠੂ? ਤੁਹਾਨੂੰ ਲੱਗਦਾ ਦੁਬਾਰੇ ਸੀਟਾਂ ਲਵਾ ਲੈਣਗੇ ਉਹ, ਤੇ ਉਹ ਬੱਸ ਦੇ ਵਿੱਚ ਬਹਿ ਕੇ ਉਹ ਬੱਸ ਨੂੰ ਵਰਤਣ ਲੱਗ ਜਾਣਗੇ? ਮੈਂ ਕਿਹਾ ਨਾ, ਹੋ ਹੀ ਨਹੀਂ ਸਕਦਾ, ਮਾਫ ਕਰ ਦਿਓ ਸਾਰੇ। ਕਿੰਨੇ ਪੈਸੇ ਬਣੇ? ਸਾਰੇ ਧਰਮਾਂ ਦੇ ਮਾਫ ਕਰਤੇ ਜੀ। ਜੇ ਭਗਵਤ ਗੀਤਾ ਲੈ ਕੇ ਜਾਣੀ ਹੈ, ਕੁਰਾਨ ਸ਼ਰੀਫ ਲੈ ਕੇ ਜਾਣਾ, ਗੁਰੂ ਗ੍ਰੰਥ ਸਾਹਿਬ ਦੀ ਬੀੜ ਲੈ ਕੇ ਜਾਣੀ ਹੈ, ਸਾਰੀਆਂ ਜਿਹੜੀਆਂ ਪਾਲਕੀ ਵਾਲੀਆਂ ਪਵਿੱਤਰ ਗੱਡੀਆਂ, ਉਹਨਾਂ ਦੇ ਸਾਰੇ ਟੈਕਸ ਮਾਫ ਕੀਤੇ, ਪੰਦਰਾਂ ਲੱਖ ਰੁਪਏ ਸਾਲ ਦਾ। ਕਿਹੜੀ ਗੱਲ ਹੈ ਜੀ? ਇਹ ਪੰਥ ਵਾਲਿਆਂ ਤੋਂ ਆ ਜਿਹੜੇ ਫਿਰਦੇ ਨੇ, ਇਹਨਾਂ ਨੂੰ ਪੁੱਛ ਲਿਓ ਕਿ ਤੁਸੀਂ ਮਾਫ ਕੀਤਾ ਸੀ? ਕਿੰਨੀ ਵਾਰੀ ਸਰਕਾਰ ਆਈ ਹੈ ਤੁਹਾਡੀ? ਮੈਂ ਇਹੋ ਜਿਹੀਆਂ ਗੱਲਾਂ ਦੱਸਦਾ ਨਹੀਂ ਵੀ ਚਲੋ ਯਾਰ ਪੁੰਨ ਦਾ ਕੰਮ ਹੈ, ਇਹਦਾ ਰੌਲਾ ਕਾਹਨੂੰ ਪਾਉਣਾ। ਪਰ ਹੁਣ ਜਦੋਂ ਐਂ ਬੋਲਣਗੇ ਫਿਰ ਮੈਂ ਦੱਸੂਗਾ। ਤਾਂ ਗਿਆਨੀ ਜੀ ਜਵਾਬ ਦੇ ਦੇਣ ਕੱਲ ਨੂੰ ਫਿਰ ਵੀ ਤੁਸੀਂ ਕਿਹਾ ਨਹੀਂ ਸੀ ਮੈਨੂੰ ਤਲਵੰਡੀ ਸਾਬੋ ਵੀ ਆਹ ਕਰ ਦਿਓ ਜੀ, ਇਹਨਾਂ ਨੇ ਤਾਂ ਕੀਤਾ ਨਹੀਂ, ਤੇ ਮੈਂ ਕਰਤਾ, ਤੇ ਹੁਣ ਤੁਸੀਂ ਕਹਿੰਦੇ ਹੋ ਕੰਮ ਨਹੀਂ ਕੀਤਾ ਕੋਈ। ਸੋ ਇਹਨਾਂ ਦਾ ਜਿਹੜਾ ਇਹ ਹੱਥ ਚੱਕੀ ਹੋਈ ਹੈ, ਇਹ ਦਿੱਲੀ ਦੁੱਲੀ ਕਹੀਂ ਬੈਠੇ ਨੇ, ਗੱਪ ਮਾਰੀ ਬੈਠੇ ਉੱਥੇ ਕਿ ਬਸ ਜੀ ਆ ਰਹੇ ਹਾਂ ਆਪਾਂ ਬਸ। ਉਹ ਦਿੱਲੀ ਵਿਚਾਰਾ ਉਹ ਰਾਹੁਲ ਗਾਂਧੀ ਹੈਗਾ, ਉਹਨੂੰ ਵਿਚਾਰੇ ਨੂੰ ਕਿਤੇ ਵੀ ਲਈ ਫਿਰਦੇ ਰਹਿੰਦੇ ਨੇ। ਉਹ ਚਲੋ ਠੀਕ ਹੈ ਬੰਦਾ ਤਾਂ ਉਹ ਮੈਨੂੰ ਠੀਕ ਲੱਗਦਾ ਉਹ, ਪਰ ਉਹ ਮਤਲਬ ਪਾ ਕੇ ਦੋਨੇ ਜੇਬਾਂ 'ਚ ਹੱਥ ਐਂ ਜੇ ਤੁਰਿਆ ਫਿਰਦਾ ਰਹਿੰਦਾ, ਉਹ ਇੱਧਰ ਉੱਧਰ ਦੇਖਦਾ ਘੱਟ ਹੀ ਹੈ। ਤੇ ਉਹਨੂੰ ਇਹ ਛਾਤਰ ਨੇ ਉਹਨੂੰ ਬਰਗਲਾ ਲੈਂਦੇ ਨੇ, ਆ ਦੇਖਿਓ ਸਹੀ ਜੀ ਹੁਣ ਕੀ ਹੁੰਦਾ, ਚੱਕ ਦਿਆਂਗੇ ਫੱਟੇ। ਉਹਨੂੰ ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਰਿਜ਼ਲਟ ਆਉਂਦਾ, ਕਹਿੰਦਾ ਕਿੰਨਵੇਂ ਨੰਬਰ ਤੇ ਆਇਆ? ਕਹਿੰਦਾ ਚੌਥੇ ਨੰਬਰ ਤੇ ਆਇਆ ਜੀ, ਪਿਛਲੀ ਵਾਰ ਪੰਜਵੇਂ ਤੇ ਸੀ, ਆਪਾਂ ਉੱਪਰ ਨੂੰ ਚੱਲੇ ਹੋਏ ਆ, ਐਂ ਕਹਿੰਦੇ ਨੇ ਉਹਨੂੰ। ਉਹ ਕਹਿੰਦਾ ਅੱਛਾ ਤੋ ਆਗੇ ਸੇ ਸੁਧਾਰ ਹੋ ਰਿਹਾ ਹੈ? ਕਹਿੰਦਾ ਹਾਂ ਸੁਧਾਰ ਹੋ ਰਿਹਾ ਜੀ। ਆਹ ਹਾਲਾਤ ਨੇ।
ਉਹ ਇੱਕ ਬਾਜਵੇ ਦਾ ਭਾਈ ਫਤਿਹ ਜੰਗ। ਪੰਜਾਬ ਦੇ ਵਿੱਚ ਇੱਕ ਘਰ ਹੈ, ਸਿਰਫ ਇੱਕ ਘਰ ਹੈ ਜਿਹਦੀ ਉੱਪਰਲੀ ਮੰਜ਼ਿਲ ਤੇ ਝੰਡਾ ਹੋਰ ਪਾਰਟੀ ਦਾ, ਥੱਲੜੀ ਮੰਜ਼ਿਲ ਤੇ ਝੰਡਾ ਹੋਰ ਪਾਰਟੀ ਦਾ, ਵਿਚਾਲੇ ਪੌੜੀਆਂ ਨੇ, ਵੀਹ ਬਾਈ ਪੌੜੀਆਂ ਨੇ ਕਹਿੰਦੇ। ਮੈਂ ਤਾਂ ਕਦੇ ਗਿਆ ਨਹੀਂ, ਰੱਬ ਲੈ ਕੇ ਵੀ ਨਾ ਜਾਵੇ ਇਹੋ ਜਿਹੇ ਘਰ 'ਚ। ਤਾਹਾਂ ਬੀਜੇਪੀ ਦਾ, ਥੱਲੇ ਕਾਂਗਰਸ ਦਾ। ਜੇ ਕਿਤੇ ਉਹ ਥੱਲੇ ਆਉਂਦਾ, ਇਧਰੋਂ ਇਹ ਤਾਹਾਂ ਜਾਂਦਾ, ਵਿਚਾਲੇ ਮਿਲ ਗਏ, ਫਿਰ ਕਿਹੜੀ ਪਾਰਟੀ ਚਾਹਣਗੇ ਬਈ? ਉਹ ਕਹੂਗਾ ਤਾਹਾਂ ਆ ਜਾ, ਉਹ ਕਹੂਗਾ ਥੱਲੇ ਆ ਜਾ। ਪੰਜਾਬੀ ਸੁਣ ਲਓ ਇਹਨਾਂ ਦੀ ਹੁਣ। ਉਹ ਕਹਿੰਦਾ ਆ ਜਿਹੜੇ ਕਹਿੰਦਾ ਆਮ ਆਦਮੀ ਪਾਰਟੀ ਦੇ ਧਮੱਕੜ ਨੇ, ਇਹ ਕਹਿੰਦਾ ਐਵੇਂ ਰੌਲਾ ਪਾਈ ਜਾਂਦੇ। ਭਮੱਕੜ ਨਹੀਂ ਕਹਿਣਾ ਹੁੰਦਾ ਭਾਈ ਉਹਨਾਂ ਨੂੰ, ਧਮੱਕੜ ਹੀ ਦੱਸਦੇ ਆ। ਅਸਲ 'ਚ ਹੈਗੇ ਸਹੀ ਨੇ ਉਹ। ਧਮੱਕੜ ਕੌਣ ਹੁੰਦਾ? ਜਿਹੜੇ ਧਮਕਾਂ ਪਾਉਂਦੇ ਨੇ। ਤੁਹਾਡੀ ਧਮਕ ਪੈਂਦੀ ਹੈ ਤਾਂ ਤੁਹਾਨੂੰ ਧਮੱਕੜ ਕਹਿਣ ਲੱਗੇ ਹੋਣੇ। ਦੱਸੋ ਜੀ, ਹੱਲੇ ਪਏ ਨੇ, ਕੰਧਾਂ 'ਚ ਵੱਜਦੇ ਫਿਰਦੇ ਨੇ, ਇੱਕ ਦੂਜੇ ਦੀ ਪਛਾਣ ਨਹੀਂ ਆ ਰਹੀ ਇਹਨਾਂ ਨੂੰ ਵੀ ਕੌਣ ਹੈ, ਕੀ ਕਿਹਾ। ਮੈਨੂੰ ਤਾਂ ਅੱਧਿਆਂ ਦਾ ਮੈਨੂੰ ਨਹੀਂ ਪਤਾ ਕਿਹੜੀ ਪਾਰਟੀ 'ਚ ਅੱਜ ਕੱਲ੍ਹ ਇਹ। ਬਸ ਕਹਿ ਕੇ ਬੋਲ ਪੈਂਦੇ ਨੇ, ਬੋਲ ਕੇ ਚਲੇ ਜਾਂਦੇ ਨੇ ਤੇ ਆਪਦਾ ਆਪਦਾ ਦਾਅ ਲਾਉਂਦੇ ਫਿਰਦੇ ਆ। आजकल वो एक समुंदर खंगाल रहे हैं, आजकल वो एक समुंदर खंगाल रहे हैं, सुना है कि मेरियां कमियां निकाल रहे हैं, जिनके अपने किरदार लीरो लीर हैं, वो दूसरों की पगड़ियां उछाल रहे हैं। ਆਪਦੇ ਪੀੜ੍ਹੀ 'ਚ ਸੋਟਾ ਮਾਰ ਕੇ ਦੇਖੋ ਤੁਹਾਡੇ ਕਿਰਦਾਰ ਕੀ ਨੇ। ਗੱਲ ਗੱਲ ਤੇ ਮੁੱਕਰ ਜਾਂਦੇ ਹੋ ਤੁਸੀਂ, ਗੱਲ ਗੱਲ ਤੇ ਤੁਸੀਂ ਲੱਤਾਂ ਖਿੱਚਣ ਵਾਲੇ ਹੋ। ਕਦੇ ਪੰਜਾਬ ਤੁਹਾਡੇ ਏਜੰਡੇ ਤੇ ਰਿਹਾ ਹੀ ਨਹੀਂ। ਆਪਣੇ ਧੀਆਂ, ਆਪਣੇ ਪੁੱਤ, ਆਪਣੇ ਭਤੀਜੇ, ਆਪਣੇ ਸਾਲੇ, ਆਪਣੇ ਜੀਜੇ, ਬਸ ਇੱਥੇ ਤੁਹਾਡਾ ਖਤਮ ਕੰਮ। ਆਮ ਲੋਕ ਜਿੱਧਰ ਮਰਜ਼ੀ ਜਾਣ, ਕਿਸਮਤ ਤੇ ਛੱਡ ਤੇ। ਮੈਂ ਤੁਹਾਨੂੰ ਪਹਿਲਾਂ ਕਹਿਤਾ ਵੀ ਜਿਨ੍ਹਾਂ ਨੇ ਪੰਜਾਬ ਦਾ ਇੱਕ ਰੁਪਈਏ ਦਾ ਵੀ ਨੁਕਸਾਨ ਕੀਤਾ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ 'ਚ ਡੋਬਿਆ, ਜਿਨ੍ਹਾਂ ਨੇ ਪੰਜਾਬ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ ਸਾਡੀਆਂ ਭੈਣਾਂ ਦੇ, ਸਾਡੀਆਂ ਧੀਆਂ ਦੇ, ਜਿਨ੍ਹਾਂ ਨੇ ਘਰਾਂ ਦੇ ਵਿੱਚ ਚਿੱਟੇ ਰੰਗ ਦੇ ਸੱਥਰ ਵਿਛਾਏ ਐ, ਉਹਨਾਂ ਤੇ ਕੋਈ ਹਮਦਰਦੀ ਨਹੀਂ, ਕੋਈ ਤਰਸ ਨਹੀਂ। ਬਾਕੀ ਕੰਮ ਕੋਰਟਾਂ ਕਰਨਗੀਆਂ, ਅਸੀਂ ਇੱਧਰੋਂ ਪੇਸ਼ ਕਰ ਦਾਂਗੇ, ਆ ਲਓ ਜੀ ਸਾਂਭੋ ਸਮਾਨ ਇਹਨਾਂ ਦਾ। ਇਹ ਚੋਰ ਇੰਨਾ ਵੀ ਤੇਜ਼ ਨਹੀਂ ਹੁੰਦਾ, ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ ਹੁੰਦਾ। ਨਿਸ਼ਾਨੀਆਂ ਲੱਭੀ ਜਾਂਦੇ ਆ, ਲੱਭ ਗਈਆਂ ਕਈ।
ਕੋਈ ਧਮਕੀ ਨਾ ਸਮਝੇ ਇਹਨੂੰ, ਕਾਨੂੰਨ ਆਪਦੀ ਕਾਰਵਾਈ ਕਰੂਗਾ। ਸੋ ਹੁਣ ਜਦੋਂ ਮੇਰੇ ਵਿਰੁੱਧ ਇਹਨਾਂ ਨੂੰ ਕੁਝ ਲੱਭਦਾ ਹੀ ਨਹੀਂ, ਕਿਸੇ ਵਿਰੁੱਧ ਨਹੀਂ ਲੱਭਦਾ ਕੁਝ, ਫਿਰ ਉਹ ਜਿਵੇਂ ਰੌਲਾ ਪਾਉਣ ਤੇ ਆ ਜਾਂਦੇ, ਜਿਵੇਂ ਕੋਈ ਮਾੜਾ ਭਲਵਾਨ ਹੁੰਦਾ, ਉਹਨੂੰ ਪਤਾ ਹੁੰਦਾ ਮੈਂ ਹਾਰ ਰਿਹਾ ਹੁਣ, ਉਹ ਫਿਰ ਦੂਜੇ ਭਲਵਾਨ ਦੇ ਕੰਨ ਤੇ ਦੰਦੀ ਵੱਢ ਲੈਂਦਾ, ਕਦੇ ਕਦੇ ਘਰੂਟ ਮਾਰ ਦਿੰਦਾ। ਇਹ ਉਹ ਕੰਨਾਂ ਤੇ ਦੰਦੀਆਂ ਵੱਢਣ, ਘਰੂਟ ਮਾਰਨ ਤੇ ਆਏ ਹੋਏ ਨੇ ਹੁਣ। ਇਹ ਕੋਈ ਚਾਰਾ ਨਹੀਂ ਚੱਲ ਰਿਹਾ। ਬਸ ਗਿਆਰਾਂ ਤਰੀਕ ਨੂੰ, ਉਦੋਂ ਪਹਿਲਾਂ ਤੱਕ ਪ੍ਰਚਾਰ ਪੱਖੋਂ ਅਸੀਂ ਕੋਈ ਕਮੀ ਨਹੀਂ, ਮਿਹਨਤ ਪੱਖੋਂ ਕੋਈ ਕਮੀ ਨਹੀਂ ਛੱਡਣੀ। ਕਹਿੰਦੇ ਕਈ ਵਾਰੀ ਵੀ ਮੁੱਖ ਮੰਤਰੀ ਸਾਹਿਬ ਦੋ ਕੁ ਗੇੜੇ ਲਾ ਦਿਓ ਬਸ। ਮੈਂ ਕਿਹਾ ਦੋ ਕਿਉਂ ਲਾ ਦਈਏ, ਅਸੀਂ ਤਾਂ ਘਰ ਘਰ ਜਾਵਾਂਗੇ। ਲੈ ਪਰਸੋਂ ਨੂੰ ਫੇਰ ਆਉਂ, ਰੋਡ ਸ਼ੋਅ ਕੱਢਾਂਗੇ ਸੰਗਰੂਰ ਵਾਲਾ, ਜਿਵੇਂ ਸੰਗਰੂਰ ਕੱਢਦੇ ਹੁੰਦੇ ਆ ਨਾ। ਮੋਟਰਸਾਈਕਲ ਤੇ ਟਰੈਕਟਰ ਤਿਆਰ ਰੱਖਿਓ, ਪਰਸੋਂ ਨੂੰ ਆਉਂ, ਪਿੰਡਾਂ ਦਾ ਨਾਂ ਸ਼ਾਮ ਤੱਕ ਜਾਂ ਕੱਲ ਤੱਕ ਪਤਾ ਲੱਗ ਜੂਗਾ ਤੁਹਾਨੂੰ, ਸਾਰੇ ਇਲਾਕੇ ਜਾ ਕੇ ਆਵਾਂਗੇ।